ਸਰਕਲ ਭੂੰਦੜੀ, ਬਲਾਕ ਸਿੱਧਵਾਂ ਬੇਟ ਵਿਖੇ ਪੈਂਦੇ Khudai Chak ਦੇ ਸਮੂਹ ਨਗਰ ਨਿਵਾਸੀ ਤੇ ਮੇਰੀਆਂ ਭੈਣਾਂ ਤੇ ਜੋ ਕਿ ਅੱਜ ਬੂਟਿਆਂ ਦੀ ਮੁਹਿੰਮ ਜਿਹੜੀ ਚੱਲ ਰਹੀ ਆ, ਹਰੇਕ ਕਿਸਾਨ, ਹਰੇਕ ਮੇਰੀ ਭੈਣ ਇੱਕ ਇੱਕ ਬੂਟਾ ਜਿਹੜਾ ਹੈਗਾ ਜ਼ਰੂਰ ਲਗਾਊਗੀ, ਕਿਉਂਕਿ ਇੱਥੇ ਪ੍ਰਣ ਵੀ ਲਿਆ, ਆਪਾਂ ਧਾਰਮਿਕ ਜਗ੍ਹਾ ਤੇ ਖੜੇ ਵੀ ਆ। ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਕੀਤੀ ਗਈ ਆ, ਉਸ ਤੋਂ ਬਾਅਦ ਜਿਹੜੇ ਬੂਟਿਆਂ ਦੀ ਵੰਡ ਸਮਾਗਮ ਕੀਤੀ ਗਈ ਆ, ਤਾਂ ਜੋ ਕਿ ਅਸੀਂ ਬੂਟੇ ਉਹਨਾਂ ਦੇ ਦੇਖਣੇ ਵੀ ਹੈਗੇ ਆ, ਵਾਕਈ ਉਹਨਾਂ ਦੇ ਚੱਲੇ ਹੋਏ ਆ, ਲੋਕੇਸ਼ਨਾਂ ਵੀ ਟਰੇਸ ਕਰਾਂਗੇ ਤੇ ਇਹਨਾਂ ਤੋਂ ਮੰਗਾਵਾਂਗੇ ਵੀ ਫੋਟੋਆਂ ਵੀ। ਸੋ ਮੈਂ ਬਤੌਰ ਖੇਤੀਬਾੜੀ ਵਿਸਤਾਰ ਅਫਸਰ ਡਾਕਟਰ ਸ਼ੇਰਜੀਤ ਸਿੰਘ ਮੰਡ, ਜੋ ਕਿ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਪ੍ਰਕਾਸ਼ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਏ ਕਿ ਕਿਸਾਨਾਂ ਨੂੰ ਕੈਂਪ ਲਗਾ ਕੇ ਅਵੇਅਰ ਕਰਕੇ ਉਹਨਾਂ ਨੂੰ ਬੂਟਿਆਂ ਬਾਰੇ ਦੱਸਿਆ ਜਾਵੇ, ਇੱਕ ਉਹਨਾਂ ਦੇ ਹਰੇਕ ਟਿਊਬਵੈੱਲ ਦੇ ਉੱਤੇ ਬੂਟੇ ਲਗਾਏ ਜਾਣ। ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸੈਣੀ, ਜੋ ਕਿ IAS ਅਫਸਰ ਆ, ਉਹਨਾਂ ਵੱਲੋਂ ਵੀ ਦਿਸ਼ਾ ਨਿਰਦੇਸ਼ ਹੋਏ ਸੀ ਕਿ ਕੋਈ ਵੀ ਪਿੰਡ ਜਿਹੜਾ ਹੈਗਾ ਇਹੋ ਜਿਹਾ ਨਾ ਰਹਿ ਜੇ ਜਿੱਥੇ ਸਾਡੇ ਬੂਟੇ ਨਾ ਲੱਗੇ ਹੋਣ। ਉਹਨਾਂ ਨੂੰ ਅਵੇਅਰ ਕਰਕੇ ਜੋ ਕਿ ਪੰਜਾਬ ਨੂੰ ਆਪਾਂ ਹਰਿਆ ਭਰਿਆ ਬਣਾਉਣਾ, ਮਾਨਯੋਗ ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਮਨੋਂ ਇੱਛਾ ਹੈਗੀ ਆ ਕਿ ਆਪਣਾ ਰੰਗਲਾ ਪੰਜਾਬ ਕਿਵੇਂ ਬਣ ਸਕਦਾ, ਪੋਲਿਊਸ਼ਨ ਤੋਂ ਰਹਿਤ ਕਿਵੇਂ ਹੋ ਸਕਦਾ। ਇਸ ਕਰਕੇ ਫ੍ਰੀ ਆਫ ਕਾਸਟ ਬੂਟੇ ਜਿਹੜੇ ਹੈਗੇ ਆ ਉਹਨਾਂ ਦੇ ਕਿਸਾਨਾਂ ਦੇ ਟਿਊਬਵੈੱਲਾਂ ਤੇ ਲਗਾਉਣ ਵਾਸਤੇ, ਘਰਾਂ ਵਿੱਚ ਲਗਾਉਣ ਵਾਸਤੇ, ਜਿਹਦੇ ਵਿੱਚ ਫਲਦਾਰ ਬੂਟੇ ਆ, ਛਾਂ ਵਾਲੇ ਬੂਟੇ ਆ ਤੇ ਸਾਡੇ ਫਲਾਵਰ ਖੁਸ਼ਬੂ ਵਾਲੇ ਬੂਟੇ ਆ। ਸੋ ਸਾਰੇ ਕਿਸਮ ਦੇ ਬੂਟੇ ਜਿਹੜੇ ਹੈਗੇ ਆ ਅਸੀਂ ਦੇ ਰਹੇ ਆ ਉਹਨਾਂ ਦੇ ਲੋੜ ਅਨੁਸਾਰ, ਜਿੰਨੀ ਉਹਨਾਂ ਦੀ ਜਗ੍ਹਾ ਹੈਗੀ ਆ ਉੱਦਾਂ ਦੇ ਬੂਟੇ ਉਹਨਾਂ ਨੂੰ ਪ੍ਰੋਵਾਈਡ ਕਰਾ ਰਹੇ ਆ। ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਇੱਥੋਂ ਦੇ ਆਮ ਪਾਰਟੀ ਦੇ ਵੀ ਸਾਡੇ ਵਰਕਰ ਸਾਹਿਬਾਨ ਖੜੇ ਆ, ਸਾਡੇ ਸ਼ੇਰਗਿੱਲ ਜੀ ਆ, ਉਹ ਵੀ ਖੜੇ ਆ, ਜੋ ਕਿ ਗੁਰਮਿੰਦਰ ਸਿੰਘ ਆ, ਰਾਜੂ ਕਰਕੇ ਜਾਣੇ ਜਾਂਦੇ, ਲੇਕਿਨ ਉਹ ਜਿਹੜੇ ਸਮਾਜ ਭਲਾਈ ਦੇ ਕੰਮ ਵਿੱਚ ਵੀ ਅੱਗੇ ਹਿੱਸਾ ਵੰਡਾ ਰਹੇ ਆ। ਸਾਡੇ ਇੱਦਾਂ ਹੀ ਜਿਹੜੇ ਸਰਪੰਚ ਸਾਹਿਬ ਆ ਸਾਡੇ, ਇਹਨਾਂ ਦੇ ਸਹਿਯੋਗ ਦੇ ਨਾਲ ਸਾਰੀ ਨਰੇਗਾ ਜਿਹੜੀ ਆ ਇੱਥੇ ਅੱਜ ਸਾਡੇ ਸ਼ਮੂਲੀਅਤ ਕੀਤੀ ਸੀ, ਜੋ ਗੁਰਦੁਆਰੇ ਦੀ ਕਾਫੀ ਜ਼ਮੀਨ ਆ, ਉਹਨਾਂ ਨੇ ਵੀ ਇਹ ਕਿਹਾ ਵੀ ਇੱਥੇ ਵੀ ਸਾਡੇ ਬੂਟੇ ਲਗਾਏ ਜਾਣ। ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਹੋਇਆ, ਜੋ ਕਿ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੇ ਸਹਿਯੋਗ ਦੇ ਨਾਲ ਬੂਟਿਆਂ ਦੀ ਦੇਖਭਾਲ ਹੋਊਗੀ, ਸਾਡੇ ਇੱਥੇ ਛਾਂ ਦਾ ਵੀ ਹੋਊਗਾ, ਫਲਦਾਰ ਵੀ ਮਿਲਣਗੇ ਸਾਨੂੰ, ਸਾਰੇ ਕਿਸਮ ਦੇ ਇੱਥੋਂ ਬੂਟੇ ਪ੍ਰੋਵਾਈਡ ਹੋਣਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੇ ਵੀ ਸਾਡੇ ਇੱਥੋਂ ਦੇ ਸਤਿਕਾਰਯੋਗ ਸਮੂਹ ਨਿਵਾਸੀ ਆ, ਇੱਥੋਂ ਦੇ Khudai Chak ਦੇ ਆਏ ਆ, ਸੋ ਸਾਰੇ ਦਾ ਧੰਨਵਾਦ।
ਸਤਿ ਸ਼੍ਰੀ ਅਕਾਲ।
ਅੱਜ ਜੋ ਕਿ ਪਿੰਡ Khudai Chak, block Sidhwan Bet, circle Bhundri ਵਿੱਚ ਪੈਂਦਾ, ਮੈਂ ਬਤੌਰ ਖੇਤੀਬਾੜੀ ਵਿਸਤਾਰ ਅਫਸਰ ਅੱਜ ਆਪਣੀ ਹਾਜ਼ਰੀ ਦੇ ਵਿੱਚ ਪਿੰਡ Khudai Chak ਦੇ ਵਿੱਚ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਮੈਡਮ ਸਾਕਸ਼ੀ ਸੈਣੀ ਜੀ IAS ਅਫਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਕਿ ਸਾਡੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਪ੍ਰਕਾਸ਼ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਅੱਜ ਅਸੀਂ Khudai Chak ਦੇ ਵਿੱਚ ਬੂਟੇ ਜਿਹੜੇ ਆ ਫਲਦਾਰ, ਉਹ ਇੱਥੇ ਜਿਹੜੇ ਲਵਾ ਰਹੇ ਆ, ਜੋ ਕਿ ਪੰਜਾਬ ਸਰਕਾਰ ਵੱਲੋਂ ਹਰੇਕ ਟਿਊਬਵੈੱਲ ਤੇ, ਹਰੇਕ ਖਾਲੀ ਜਗ੍ਹਾ ਤੇ ਬੂਟੇ ਲਾਉਣ ਵਾਸਤੇ ਫ੍ਰੀ ਆਫ ਕਾਸਟ ਦਿੱਤੇ ਜਾ ਰਹੇ ਆ। ਤੇ ਕਿਸਾਨਾਂ ਨੂੰ ਇਹੀ ਅਪੀਲ ਕਰ ਰਹੇ ਆ ਵੀ ਵੱਧ ਤੋਂ ਵੱਧ ਆਪਾਂ ਬੂਟੇ ਲਾਉਣੇ ਹੈਗੇ ਆ, ਜਿੱਥੇ ਸਾਡਾ ਵਾਤਾਵਰਨ ਵੀ ਸਾਫ਼ ਹੋਊਗਾ ਤੇ ਲੋਕਾਂ ਆਪਾਂ ਨੂੰ ਖਾਣ ਵਾਸਤੇ ਫਲ ਫਰੂਟ ਵੀ ਮਿਲੂਗਾ। ਇਸ ਤੋਂ ਇਲਾਵਾ ਵੀ ਜਿਹੜੇ ਛਾਂ ਵਾਲੇ ਆ, ਜਿਵੇਂ ਆਪਣੀ ਟਾਹਲੀ ਆ, ਉਹ ਇੱਕ ਛਾਂ ਵੀ ਦੇਊਗੀ, ਸਾਡਾ ਪਾਣੀ ਦਾ ਵੀ ਨੁਕਸਾਨ ਨਹੀਂ ਹੁੰਦਾ, ਵਾਤਾਵਰਨ ਵੀ ਸਾਫ਼ ਹੁੰਦਾ ਤੇ ਕੱਲ੍ਹ ਨੂੰ ਆਉਣ ਵਾਲੀ ਲੱਕੜੀ ਵੀ ਉਹਦੀ ਕੰਮ ਆਉਂਦੀ। ਸੋ ਪੰਜਾਬ ਸਰਕਾਰ ਦੀ ਸੋਚ ਬਿਲਕੁਲ ਇਹ ਹੈਗੀ ਆ ਵੀ ਦ੍ਰਿੜ ਇਰਾਦੇ ਵਾਲੀ ਹੈਗੀ ਆ ਵੀ ਵਾਤਾਵਰਨ ਜਿਹੜਾ ਸਾਡਾ ਸਾਫ਼ ਸੁਥਰਾ ਹੋਣਾ ਚਾਹੀਦਾ, ਹਰਿਆਲੀ। ਸੋ ਸੀਐਮ ਸਾਹਿਬ ਵੱਲੋਂ, ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੈਗੇ ਆ ਵੀ ਹਰੇਕ ਪਿੰਡ ਵਿੱਚ ਵੱਧ ਤੋਂ ਵੱਧ ਬੂਟੇ ਲਵਾਏ ਜਾਣ। ਸੋ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਮੈਂ ਵਿਸ਼ਵਾਸ ਵੀ ਦਿਵਾਉਣਾ, ਜਿੱਥੋਂ ਤੱਕ ਮੇਰੇ ਸਰਕਲ ਦੇ ਵਿੱਚ ਜਿਹੜੇ ਪਿੰਡ ਪੈਂਦੇ ਹੈਗੇ ਆ, ਕੋਈ ਵੀ ਪਿੰਡ ਇਹੋ ਜਿਹਾ ਵਾਂਝਾ ਨਹੀਂ ਰਹੂਗਾ ਜਿੱਥੇ ਬੂਟਾ ਨਾ ਪਹੁੰਚਿਆ ਹੋਊਗਾ ਤੇ ਬੂਟੇ ਲੱਗੇ ਨਾ ਹੋਣਗੇ। ਬੂਟੇ ਲਗਾਉਣ ਤੱਕ ਹੀ ਸੀਮਤ ਨਹੀਂ ਰਹਿਣਾ, ਅਸੀਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਕੇ ਇਕੱਲੇ ਇਕੱਲੇ ਬੂਟੇ ਦਾ ਸਾਡੇ ਕੋਲ ਡਾਟਾ ਹੋਊਗਾ, ਅਸੀਂ ਉਹਨਾਂ ਦੀ ਸੁਪਰਵਿਜ਼ਨ ਵੀ ਕਰਾਂਗੇ। ਸਮੇਂ ਸਿਰ ਅਸੀਂ ਬੂਟਿਆਂ ਦੀ ਚੈਕਿੰਗ ਕਰਾਂਗੇ ਵੀ ਬੂਟੇ ਵਾਕਿਆ ਹੀ ਉਹਨਾਂ ਨੂੰ ਪਾਣੀ ਵੀ ਪਾ ਰਹੇ ਆ ਕਿ ਨਹੀਂ, ਬੂਟੇ ਉਹਨਾਂ ਦੇ ਚੱਲ ਪਏ ਆ। ਸੋ ਉਹੀ ਰਿਪੋਰਟਾਂ ਅਸੀਂ ਹਾਇਰ ਅਥਾਰਟੀ ਨੂੰ ਦਿੰਦੇ ਰਹਾਂਗੇ। ਤੇ ਅੱਜ ਜੋ ਕਿ ਸਾਡੇ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਵੱਲੋਂ ਇਹ ਵੀ ਦਿਸ਼ਾ ਨਿਰਦੇਸ਼ ਜਾਰੀ ਹੋਏ ਸੀਗੇ ਵੀ ਕਿਸੇ ਜਗ੍ਹਾ ਦੇ ਉੱਤੇ ਜਿਹੜੀ ਖਾਲੀ ਜਗ੍ਹਾ, ਉੱਥੇ ਕੋਈ ਬੂਟੀ ਨਜ਼ਰ ਨਾ ਆਵੇ। ਸੋ ਅੱਜ ਨਰੇਗਾ ਜਿਹੜੀ ਹੈਗੀ ਆ ਪਿੰਡ Khudai Chak ਦੇ ਵਿੱਚ ਮੇਰੀਆਂ ਭੈਣਾਂ ਸਾਰੀਆਂ ਪੂਰੀ ਹਾਜ਼ਰੀ ਆ, ਫੁੱਲ ਹਾਜ਼ਰੀ ਜਿਹਨੂੰ ਕਹਿੰਦੇ ਆ, ਆਪਣੀ ਹਾਜ਼ਰੀ ਦੇ ਵਿੱਚ ਸਾਰੀ ਬੂਟੀ ਜਿਹੜੀ ਹੈਗੀ ਆ ਅੱਜ ਸਫਾਈ ਇੱਥੇ ਜਿਹੜੀ ਆਪਣੇ ਗੁਰਦੁਆਰੇ ਦੀ ਜਗ੍ਹਾ ਤੁਹਾਨੂੰ ਦਿਖਾਉਣੀ ਆ। ਗੁਰਦੁਆਰੇ ਦੀ ਜਗ੍ਹਾ ਪਿੰਡ ਦੀ ਜਗ੍ਹਾ ਹੈਗੀ ਆ, ਇਹ ਜਗ੍ਹਾ ਕਾਫੀ ਹੈਗੀ ਆ, ਘੱਟੋ ਘੱਟ ਵੀ 2-3 ਕਨਾਲਾਂ ਜਗ੍ਹਾ ਹੈਗੀ ਆ। ਸੋ ਉਹਦੇ ਵਿੱਚ ਜਿੰਨੀ ਬੂਟੀ ਸਫਾਈ ਕਰਕੇ ਇੱਥੇ ਬੂਟੇ ਛਾਂ ਵਾਲੇ ਤੇ ਫਲਦਾਰ ਬੂਟੇ ਸਾਰੇ ਲਗਾਏ ਜਾਣਗੇ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਪੂਰੀ ਗ੍ਰਾਮ ਪੰਚਾਇਤ ਇੱਥੋਂ ਦੇ ਜਿਹੜੇ ਸਾਡੇ ਆਮ ਪਾਰਟੀ ਦੇ ਪ੍ਰਧਾਨ ਆ ਖੁਦਾਈ ਚੱਕ ਦੇ ਜੰਗ, ਉਹ ਵੀ ਸਾਡੇ ਵਿੱਚ ਖੜੇ ਆ।
ਸਰਦਾਰ ਭਰਪੂਰ ਸਿੰਘ।
ਸਰਦਾਰ ਭਰਪੂਰ ਸਿੰਘ ਜੀ। ਸੋ ਉਹਨਾਂ ਦੇ ਵੀ ਚਲੋ ਸੰਯੋਗ ਦੇ ਨਾਲ ਵੇਖੋ, ਜੇ ਨਾਲ ਰਲ ਮਿਲ ਕੇ ਇਹ ਸਾਰਿਆਂ ਦਾ ਉਪਰਾਲਾ ਤੇ ਸਾਰੇ ਉਪਰਾਲੇ ਨੂੰ ਜਿਹੜਾ ਅਸੀਂ ਸਕਸੈਸਫੁਲ ਕਰਾਂਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਬਤੌਰ ਖੇਤੀਬਾੜੀ ਵਿਸਤਾਰ ਅਫਸਰ ਡਾਕਟਰ ਸ਼ੇਰਜੀਤ ਸਿੰਘ ਮੰਡ, ਮੈਂ ਸਾਰੀ ਪੰਚਾਇਤ ਦਾ, ਸਾਰੇ ਸਮੂਹ ਇਲਾਕਾ ਨਿਵਾਸੀ ਦਾ ਧੰਨਵਾਦ ਕਰਦਾ। ਤੇ ਮੈਂ ਅੱਜ ਸਰਕਲ ਭੂੰਦੜੀ ਵਿਖੇ ਪੈਂਦੇ ਪਿੰਡ ਖੁਦਾਈ ਚੱਕ, ਬਲਾਕ ਸਿੱਧਵਾਂ ਬੇਟ, ਜੋ ਕਿ ਬੂਟਿਆਂ ਦੀ ਜਿਹੜੀ ਅਗਾਹ ਚੱਲ ਰਹੀ ਸੀ ਹਰਿਆ ਭਰਿਆ ਬਣਾਉਣ ਵਾਸਤੇ, ਸੋ ਫਲਦਾਰ ਬੂਟੇ ਜਿਹੜੇ ਹੈਗੇ ਅੱਜ ਖੁਦਾਈ ਚੱਕ ਦੇ ਵਿੱਚ ਲਗਾਏ ਜਾ ਰਹੇ ਆ। ਸੋ ਇਹਦਾ ਜਿਹੜਾ ਉਪਰਾਲਾ ਵਾ, ਸਾਡੇ ਗੁਰਮਿੰਦਰ ਸਿੰਘ ਜਿਹੜੇ ਹੈਗੇ ਮੇਰੇ ਨਾਲ ਕਾਫੀ ਸਮੇਂ ਤੋਂ ਜੁੜੇ ਹੋਏ। ਇਹ ਨਹੀਂ ਹੈਗਾ ਵੀ ਉਹਨਾਂ ਨੂੰ ਕੋਈ ਅਸੀਂ ਤਨਖਾਹ ਦੇ ਰਹੇ ਆ, ਇਹ ਉਹਨਾਂ ਦਾ ਭਰਾਵਾਂ ਵਾਲਾ ਰਿਸ਼ਤਾ ਸਾਡਾ। ਉਹ ਸਾਡੇ ਨਾਲ ਰਹਿੰਦੇ ਆ ਤੇ ਉਪਰਾਲਾ ਕਰਦੇ ਆ, ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਅੱਗੇ ਆਉਂਦੇ ਆ। ਜੇ ਕੋਈ ਸਕੀਮ ਆ, ਅਸੀਂ ਉਹਨਾਂ ਨੂੰ ਦੱਸਦੇ ਹੈਗੇ ਤੇ ਉਹ ਕਿਸਾਨਾਂ ਨੂੰ ਨਾਲ ਦੇ ਨਾਲ ਅਵੇਅਰ ਕਰਦੇ ਹੈਗੇ, ਜੋ ਕਿਸਾਨਾਂ ਦੇ ਨਾਲ ਖੜੇ ਹੈਗੇ। ਅੱਜ ਉਹਨਾਂ ਨੇ ਉਪਰਾਲਾ ਕੀਤਾ, ਆਪ ਖੁਦ ਵਿੱਚ ਆਣ ਕੇ, ਚਲੋ ਉਹਨਾਂ ਨੇ ਨਾਲ ਰਲ ਕੇ ਸਾਰੇ ਬੂਟੇ ਘਰ ਵਿੱਚ ਵੀ ਲਗਾਏ ਆ, ਹੋਰਨਾਂ ਕਿਸਾਨਾਂ ਦੇ ਵੀ ਲਗਾਏ ਆ ਤੇ ਅੱਜ ਇੱਥੇ ਪਾਰਕ ਦੇ ਵਿੱਚ ਵੀ ਲਗਾ ਰਹੇ ਆ, ਜੋ ਗੁਰਦੁਆਰਾ ਸਾਹਿਬ ਦੀ ਆ। ਮੈਂ ਇਹਨਾਂ ਨੂੰ ਕਹਿਣਾ ਤਹਿ ਦਿਲੋਂ ਵੀ ਇਹ ਸ਼ਲਾਘਾ ਦੇ ਪਾਤਰ ਆ। ਮੇਰੇ ਨਾਲ ਸਤਿਕਾਰਯੋਗ ਕਿਸਾਨ ਵੀਰ ਹੋਰ ਵੀ ਖੜੇ ਆ, ਵੇਖੋ ਉਹਨਾਂ ਨੇ ਵੀ ਸਮਾਂ ਕੱਢਿਆ। ਸਮਾਂ ਕੱਢਣਾ ਪੈਂਦਾ। ਇੱਕ ਆਪਾਂ ਜੇ ਬੂਟਾ ਲਗਾਉਣੇ ਆ, ਕਿੰਨੀ ਆਕਸੀਜਨ ਦਿੰਦਾ ਹੈਗਾ, ਕਿੰਨਾ ਆਪਾਂ ਨੂੰ ਫਾਇਦਾ ਹੁੰਦਾ। ਸੋ ਇਹ ਸਭ ਤੋਂ ਵੱਡਾ ਇੱਕ ਯੋਗਦਾਨ ਪਾ ਰਹੇ ਆ। ਸੋ ਗੁਰਮਿੰਦਰ ਸਿੰਘ ਜੀ ਦਾ, ਸ਼ੇਰਗਿੱਲ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸੋ ਧੰਨਵਾਦ।